ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਜਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ। ਪੌੜੀ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ
ਸਭ ਕੁਛ ਮੈਨੂੰ ਸੌਂਪਿਆ।
ਜਾਂ ਤੇਰਾ ਬੰਦਾ ਲਖਮੀ ਤੋਟ ਨਾ ਆਵਈ
ਤੇਰਾ ਬੰਦਾ। ਲਖਮੀ ਤੋਟ ਨਾ ਆਵਈ।
ਖਾਏ ਖਰਚ ਰਹੰਦਾ ਲੱਖ 84 ਮੇਦਨੀ
ਖਾਏ ਖਰਚ ਰਹੰਦਾ। ਲੱਖ 84 ਮੇਦਨੀ।
ਸਭ ਸੇਵਕ ਰੰਦਾ।
ਸੇਵਕ ਰੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ
ਇਹ ਵੈਰੀ ਮਿੱਤਰ ਸਭ ਕੀਤਿਆਂ।
ਮੈਂ ਮੰਗੈ ਮੰਦਾ ਲੇਖਾ ਕੋਈ ਨਾ ਪੁੱਛਈ
ਮੰਗੇ ਮੰਦਾ। ਲੇਖਾ ਕੋਈ ਨਾ ਪੁੱਛਈ।
ਜਾਂ ਹਰ ਬਖਸ਼ੰਦਾ।
ਹਰ ਬਖਸ਼ੰਦਾ।
ਆਨੰਦ ਪਿਆ ਸੁਖ ਪਾਇਆ
ਆਨੰਦ ਪਿਆ ਸੁਖ ਪਾਇਆ।
ਮਿਲ ਗੁਰ ਗੋਵਿੰਦਾ।
ਗੁਰ ਗੋਬਿੰਦਾ।
ਸਭੇ ਕਾਜ ਸਵਾਰੇ ਜਾਂ ਤੁਧ ਪਾਵੰਦਾ। ਪੌੜੀ ਮਹੱਲਾ ਪੰਜਵਾਂ। ਫਿਰ ਕਰ ਬੈਸੋ ਹਰ ਜਨ ਪਿਆਰੇ।
ਫਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾ ਵਸ ਕਰ ਦੀਨੇ।
ਬਾਦਸ਼ਾਹ ਸਾ ਵਸ ਕਰ ਦੀਨੇ।
ਅੰਮ੍ਰਿਤ ਨਾਮ ਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਾਧ ਸੰਗ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਬਿਲਾਵਲ ਮਹੱਲਾ ਪੰਜਵਾਂ।
ਬਿਲਾਵਲ ਮਹੱਲਾ
ਤਾਤੀ ਵਾਉ ਨ ਲੱਗਈ,
ਤਾਤੀ ਵਾਉ ਨ ਲੱਗਈ।
ਪਾਰ ਬ੍ਰਹਮ ਸਰਣਾਈ।
ਪਾਰ ਬ੍ਰਹਮ ਸਰਣਾਈ।
ਚਉ ਗਿਰਦ ਹਮਾਰੇ RAM ਕਾਰ,
ਚਉ ਗਿਰਦ ਹਮਾਰੇ ਰਾਮ ਕਾਰ।
ਦੁਖ ਲਗੇ ਨਾ ਭਾਈ।
ਦੁਖ ਲਗੇ ਨਾ ਭਾਈ।
ਸਤਿਗੁਰ ਪੂਰਾ ਭੇਟਿਆ,
ਸਤਿਗੁਰ ਪੂਰਾ ਭੇਟਿਆ।
ਜਿਨ ਬਣਤ ਬਣਾਈ। ਰਾਮ ਨਾਮ ਖਤੀਆ,
ਰਾਮ ਨਾਮ
ਏ ਕਾਲ ਬੁਲਾਈ। ਰਾਖ ਲਿਏ ਤਨ ਰਖਣ ਹਾਰ,
ਰਾਖ ਲਿਏ ਤਿਨ ਰਖਣਹਾਰ।
ਸਭ ਬਿਆਧ ਮਟਾਈ।
ਸਭ ਬਿਆਧ ਮਿਟਾਈ।
ਕਉ ਨਾਨਕ ਕਿਰਪਾ ਪਈ,
ਕਉ ਨਾਨਕ ਕਿਰਪਾ ਭਈ।
ਪ੍ਰਭ ਭਏ ਸਹਾਈ।
ਪ੍ਰਭ ਭਏ ਸਹਾਈ।
ਰਾਖ ਲਿਏ ਤਨ ਰਖਣਹਾਰ,
ਰਾਖ ਲਿਏ ਤਿਨ ਰਖਣਹਾਰ।
ਸਭ ਬਿਆਧ ਮਟਾਈ।
ਸਭ ਬਿਆਧ ਮਿਟਾਈ।
ਕਉ ਨਾਨਕ ਕਿਰਪਾ ਪਈ,
ਕਉ ਨਾਨਕ ਕਿਰਪਾ ਭਈ।
ਪ੍ਰਭ ਭਏ ਸਹਾਈ।
ਪ੍ਰਭ ਭਏ ਸਹਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।